waheguru ਸਾਹਿਬ ਜੀ। ਸਤਨਾਮ ਧੰਨ waheguru ਸਾਹਿਬ ਜੀ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨਾ ਸਕੂੰ, ਤੂੰ ਠਾਕੁਰ ਊਚ ਭਗਵਾਨਾ। ਸਾਈਂ ਨਾਮ ਅਮੋਲ, ਕੀਮ ਨਾ ਕੋਈ ਜਾਣਦੋ। ਜਿਨਾ ਭਾਗ ਮਥਾਹੇ, ਸੇ ਨਾਨਕ ਹਰ ਰੰਗ ਮਾਣਦੋ। ਊਚ ਅਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ। ਗਾਵਤੇ ਉਦਰ ਹੈ, ਸੁਣਤੇ ਉਦਰ ਹੈ, ਵਿਨਸਹਿ ਪਾਪ ਕਨੇਰੇ। ਗਾਵਤੇ ਉਦਰ ਹੈ, ਸੁਣਤੇ ਉਦਰ ਹੈ, ਵਿਨਸਹਿ ਪਾਪ ਕਨੇਰੇ। ਪਰਮ ਸਤਿਕਾਰਯੋਗ ਤਖਤ ਤੇ ਸੁਭਾਈਮਾਨ ਦਸਾਂ ਹੀ ਪਾਤਸ਼ਾਹੀਆਂ ਦੀ ਆਤਮਿਕ ਜੋਤ ਜੁਗੋ ਜੁਗ ਅਟਲ ਗਰੀਬ ਨਵਾਜ ਪਾਤਸ਼ਾਹ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠ ਉਸ ਨਿਰੰਕਾਰ ਪਾਤਸ਼ਾਹ waheguru ਜੀ ਦੇ ਪਾਵਨ ਪਵਿੱਤਰ ਗੁਣਾਂ ਨੂੰ ਸਤਿਗੁਰਾਂ ਦੀ ਇਲਾਹੀ ਬਾਣੀ ਦੇ ਵਿੱਚੋਂ ਸਰਵਣ ਕਰਨ ਦਾ ਸੁਭਾਗਾ ਸਮਾਂ, ਸਤਸੰਗ ਦੀਆਂ ਘੜੀਆਂ ਪ੍ਰਾਪਤ ਹੋਈਆਂ, ਸਤਿਗੁਰਾਂ ਦੀ ਅਪਾਰ ਰਹਿਮਤ ਬਖਸ਼ਿਸ਼ ਹੋਈ। ਕੱਲ ਰੋਜ਼ ਆਪਾਂ ਰਾਗ ਆਸਾ ਦੇ ਲੜੀਵਾਰ ਸ਼ਬਦ ਵਿਚਾਰ ਦੇ ਅੰਦਰ ਪੰਚਮ ਗੁਰਦੇਵ ਜੀਆਂ ਦੀ ਰਸਨਾ ਤੋਂ ਉਚਾਰਨ ਕੀਤੇ ਹੋਏ 11 ਸ਼ਬਦ ਸੰਪੂਰਨ ਕੀਤੇ। ਅੱਜ ਇਸ ਲੜੀ ਦੇ ਤਹਿਤ 12ਵਾਂ ਸ਼ਬਦ ਗੁਰਮੁਖੋ ਆਪਾਂ ਰਲ ਮਿਲ ਕੇ ਸਾਂਝਾ ਕਰਨ ਜਾ ਰਹੇ ਹਾਂ। ਇਸ ਸ਼ਬਦ ਦੇ ਅੰਦਰ ਜੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਹੁਕਮ ਕਰਦੇ ਆ, ਆਓ ਉਹਨਾਂ ਬਚਨਾਂ ਦੀ ਸਾਂਝ ਪਾਈਏ। ਵਿਚਾਰਾਂ ਦੀ ਪ੍ਰਾਰੰਭਤਾ ਤੋਂ ਪਹਿਲਾਂ ਰਲ ਮਿਲ ਕੇ ਗੁਰੂ ਕੀ ਫਤਿਹ ਸਾਂਝੀ ਕਰੀਏ, ਕੋਈ ਵੀ ਰਸਨਾ ਵਾਂਝੀ ਨਾ ਜਾਵੇ। ਪਿਆਰ ਸਹਿਤ ਆਖਿਓ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਧੰਨ waheguru ਸਾਹਿਬ ਜੀ। ਆਸਾ ਮਹੱਲਾ ਪੰਜਵਾਂ ਪੰਚ ਪਦੇ। ਰਾਗ ਆਸਾ ਦੇ ਅੰਦਰ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਇਸ ਸ਼ਬਦ ਦੇ ਉਚਾਰਨ ਕਰਤਾ ਹਨ। ਆਸਾ ਰਾਗ ਦੇ ਅੰਦਰ ਸਤਿਗੁਰਾਂ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ 12ਵਾਂ ਸ਼ਬਦ ਹੈ। ਪੰਚ ਪਦੇ ਇਸ ਪਾਵਨ ਪਵਿੱਤਰ ਸ਼ਬਦ ਦੇ ਪੰਜ ਬੰਦ ਹਨ। ਰਹਾਉ ਦਾ ਬੰਦ ਗਿਣਤੀ 'ਚ ਨਹੀਂ ਹੁੰਦਾ। ਆਓ ਰਹਾਉ ਦੇ ਬੰਦ ਅੰਦਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਰਹਿਮਤਾਂ ਦੇ ਦਾਤੇ ਜੋ ਆਪਣੀ ਰਸਨਾ ਤੋਂ ਫਰਮਾਨ ਕਰ ਰਹੇ ਆ। ਸੋਹਣੀ ਸਰੂਪ ਸੁਜਾਨ ਵਿਚਖਣ, ਸਰੂਪ ਦਾ ਅਰਥ ਹੁੰਦਾ ਗੁਰਮੁਖੋ ਸੋਹਣੇ ਰੂਪ ਵਾਲੀ, ਸੁਜਾਨ ਦਾ ਅਰਥ ਹੁੰਦਾ ਸਿਆਣੀ ਤੇ ਵਿਚੱਖਣ ਦਾ ਅਰਥ ਹੁੰਦਾ ਚਤੁਰ। ਰਹਿਮਤਾਂ ਦੇ ਦਾਤੇ, ਸ਼ਹੀਦਾਂ ਦੇ ਸਰਤਾਜ ਇਸ ਜਿੰਦ ਨੂੰ ਫਰਮਾਨ ਕਰ ਰਹੇ ਆ, ਹੇ ਜੀਵ ਰੂਪ ਇਸਤਰੀ, ਤੂੰ ਵੇਖਣ ਨੂੰ ਸੋਹਣੀ ਹੈ, ਰੂਪ ਵਾਲੀ ਆ, ਸਿਆਣੀ ਆ, ਚਤੁਰ ਆ, ਇਹ ਤੇਰੇ ਅੰਦਰ ਗੁਣ ਹਨ, ਪਰ ਅਤ ਗਰਬੈ ਮੋਹਿ ਫਾਕੀ ਤੂੰ ਰਹਾਉ। ਅਤ ਦਾ ਅਰਥ ਹੁੰਦਾ ਗੁਰਮੁਖ ਬਹੁਤ, ਗਰਬੈ ਦਾ ਅਰਥ ਹੈ ਇੱਥੇ ਅਹੰਕਾਰ, ਮੋਹ ਦੇ ਹਾਹੇ ਨੂੰ ਸਿਹਾਰੀ ਲੱਗੀ, ਇਹਦਾ ਅਰਥ ਹੈ ਮੋਹ ਵਿੱਚ, ਫਾਕੀ ਦਾ ਅਰਥ ਹੈ ਗੁਰਮੁਖ ਫਸੀ ਹੋਈ, ਤੂੰ ਦਾ ਅਰਥ ਜੀਵ ਰੂਪ ਇਸਤਰੀ। ਐ ਜੀਵ ਰੂਪ ਇਸਤਰੀ, ਬੇਸ਼ੱਕ ਤੂੰ ਸੋਹਣੇ ਰੂਪ ਵਾਲੀ ਆ, ਦੇਖਣ ਨੂੰ ਸੋਹਣੀ ਲੱਗਦੀ ਆ, ਸਿਆਣੀ ਆ, ਚਤੁਰ ਆ, ਪਰ ਤੇਰੇ ਅੰਦਰ ਇਹ ਔਗਣ ਆ। ਅਤ ਗਰਬੈ ਮੋਹਿ ਫਾਕੀ ਤੂੰ ਰਹਾਉ, ਪਰ ਤੂੰ ਬੜੇ ਅਹੰਕਾਰ ਅਤੇ ਮੋਹ ਵਿੱਚ ਫਸੀ ਪਈ ਆ। ਇਹ ਸਾਡੀ ਜਿੰਦ ਦੇ ਹਾਲਾਤ ਨੇ ਗੁਰਮੁਖੋ, ਜਿਨ੍ਹਾਂ ਹਾਲਾਤਾਂ ਨੂੰ ਅਸੀਂ ਗੁਰੂ ਕੀ ਬਾਣੀ ਪੜ੍ਹ ਸੁਣ ਕੇ ਬਦਲਣਾ ਹੁੰਦਾ। ਸੰਸਾਰ ਦੇ ਅੰਦਰ ਸਰੀਰ ਕਰਕੇ ਸੋਹਣਾ ਬਣ ਜਾਣਾ ਕੋਈ ਬਹੁਤੀ ਵਧੀਆ ਗੱਲ ਨਹੀਂ ਹੈ। ਸਰੀਰ ਕਰਕੇ ਇਸ ਨੂੰ ਸੁੰਦਰ ਬਣਾ ਦੇਣਾ ਕਿੰਨੇ ਢੰਗ ਤਰੀਕੇ ਨੇ, ਪਰ ਗੁਰਮੁਖੋ ਸਾਬਤ ਸੂਰਤ ਰੱਬ ਬਣਾਈ, ਬੇਈਮਾਨ ਨੇ ਭੰਨ ਗਵਾਈ। ਇਸ ਕਰਕੇ ਜਿਹੜਾ ਉਹਨੇ ਸਾਨੂੰ ਰੂਪ ਦਿੱਤਾ, ਉਹਦੇ ਨਾਲ ਅਸੀਂ ਸੋਹਣੇ ਨਹੀਂ ਹੋ ਸਕਦੇ। ਜਿੰਨਾ ਉਹਨੇ ਸਾਨੂੰ ਸ਼ਿੰਗਾਰ ਦਿੱਤਾ ਨਾ, ਉਹਦੇ ਤੋਂ ਵੱਧ ਅਸੀਂ ਕੀ ਸ਼ਿੰਗਾਰ ਲਾਂਗੇ ਵੀ? ਸਾਡਾ ਫਰਜ਼ ਹੈ ਇਸ ਸਰੀਰ ਦੀ ਸੰਭਾਲ ਕਰਨਾ, ਨਾ ਕਿ ਇਹਨੂੰ ਵਿਗਾੜਨਾ। ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਆਪਣੀ ਰਸਨਾ ਤੋਂ ਸ੍ਰੀ ਸੁਖਮਨੀ ਸਾਹਿਬ ਦੇ ਅੰਦਰ ਫਰਮਾਨ ਕਰਦੇ ਆ, ਦੇਖ ਉਸ ਨਿਰੰਕਾਰ ਪਾਤਸ਼ਾਹ waheguru ਜੀ ਨੇ ਤੈਨੂੰ ਸ਼ਿੰਗਾਰਿਆ, ਤੈਨੂੰ ਸਵਾਰਿਆ, ਐਵੇਂ ਨਾ ਜਾਣ ਉਹਨੂੰ, ਤੂੰ ਉਹ ਤੋਂ ਬਹੁਤਾ ਸਿਆਣਾ ਨਹੀਂ ਹੈ। ਪਰ ਨਾ ਜੀ, ਅਸੀਂ ਪੈਸਾ ਟਕਾ ਲਾ ਕੇ ਇਹਨੂੰ ਹੋਰ ਵਿਗਾੜਨ ਤੇ ਲੱਗੇ ਹੋਏ ਆ। ਇਸ ਕਰਕੇ ਗੁਰਮੁਖੋ, ਗੁਰਮਤਿ ਨਹੀਂ ਮੰਨਦੀ ਵੀ ਤੁਸੀਂ ਇਸ ਸਰੀਰ ਦੇ ਨਾਲ ਕੋਈ ਛੇੜਛਾੜ ਕਰੋ, ਜਿਵੇਂ ਹੈ ਤਿਉਂ ਹੀ ਗੁਰਮੁਖੋ ਇਹਨੂੰ ਰਹਿਣ ਦਿਓ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਫਿਰ ਇਸ ਤੋਂ ਅੱਗੇ ਦੇ ਬਚਨ ਕਹਿੰਦੇ ਆ, ਜਿਹੜੀ ਜਿੰਦ ਆ ਇਹਨੂੰ ਤੇ ਸੋਹਣਾ ਬਣਾ। ਇਹਨੂੰ ਸੋਹਣਾ ਕਿਵੇਂ ਬਣਾਇਆ ਜਾਊ ਗੁਰਮੁਖੋ? ਇਹਦੇ ਵਾਸਤੇ ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸੁਰਾਂ ਸਿੱਧਾਂ ਕੀ ਸੁਧ। ਇਹਦੇ ਵਾਸਤੇ ਗੁਰੂ ਕੀ ਸੰਗਤ ਵਿੱਚ ਆਉਣਾ ਪਊ। ਸੰਗਤ ਵਿੱਚ ਆ ਕੇ ਸ਼ਬਦ ਦੇ ਨਾਲ ਗੁਰਮੁਖੋ ਇਹਦੀ ਤਰਾਸ਼ਗੀਰੀ ਹੋਊਗੀ, ਇਹ ਸੋਹਣਾ ਬਣੂਗਾ। ਇਹਦੇ ਤੋਂ ਬਾਅਦ ਘਾਟ ਜਿਹੜੇ ਵਹਿਮ ਭਰਮ ਭੁਲੇਖੇ ਪਏ ਹੋਏ ਆ ਨਾ, ਇਹ ਜਿੰਦ ਤੋਂ ਲਹਿਣਗੇ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹ। ਗੁਰਮੁਖੋ, ਸਰੀਰ ਕਾਲਾ ਹੋਵੇ, ਰੰਗ ਕਾਲਾ ਹੋਵੇ ਤੇ ਬੜੇ ਯਤਨ ਲੱਗੇ ਹੋਏ ਇਹਨੂੰ ਗੋਰਾ ਕੀਤਾ ਜਾਵੇ। ਤੇ ਜਿਹੜਾ ਮਨੂਆ ਬਾਪੂ ਕਹਿੰਦਾ ਜਨਮ ਜਨਮੰਤਰਾਂ ਦਾ ਕਾਲਕ ਨਾਲ ਭਰਿਆ ਪਿਆ, ਇਹਦੇ ਨਾਲ ਇਹਦੇ ਵੱਲ ਧਿਆਨ ਨਹੀਂ ਦਿੱਤਾ, ਇਧਰ ਨੂੰ ਸੁਰਤ ਕੰਮ ਹੀ ਨਹੀਂ ਕਰਦੀ। ਖਨਲੀ ਧੋਤੀ ਉਜਲੀ ਨਾ ਹੋਵਈ, ਜੇ ਸੌ ਧੋਵਣ ਪਾਹੁ। ਜਿਵੇਂ ਕੋਹਲੂ ਦੀ ਲੀਰ, ਕੋਹਲੂ ਨੂੰ ਸਾਫ਼ ਕਰਨ ਦੇ ਨਾਲ ਇੱਕ ਤੇ ਕੱਪੜੇ ਦੇ ਤੰਦਾਂ ਨੂੰ ਥੰਧਿਆਈ ਲੱਗੀ, ਦੂਸਰੀ ਗੁਰਮੁਖੋ ਸਰੋਂ ਦੀ ਮੈਲ। ਬਾਪੂ ਕਹਿੰਦਾ ਜਿਵੇਂ ਕੋਹਲੂ ਦੀ ਲੀਰ ਹੁੰਦੀ ਹੈ, ਭਾਵੇਂ 100 ਵਾਰ ਤੁਸੀਂ ਉਹਨੂੰ ਸਾਫ਼ ਕਰੋ, ਉਹ ਸਾਫ਼ ਨਹੀਂ ਹੁੰਦੀ, ਤੰਦਾਂ ਦੇ ਵਿੱਚ ਕਿਤੇ ਨਾ ਕਿਤੇ ਮੈਲ ਜੰਮੀ ਰਹਿ ਜਾਂਦੀ ਹੈ। ਕਿਉਂ ਥੰਧਿਆਈ ਹੈ? ਇਸੇ ਤਰ੍ਹਾਂ ਜਿਸ ਮਨ ਨੂੰ ਆਪਾਂ ਸਾਫ਼ ਹੀ ਨਹੀਂ ਕਰਦੇ, ਜਿਹੜੀਆਂ ਵਿਚਾਰਾਂ ਨੂੰ ਆਪਾਂ ਗੁਰਮੁਖੋ ਗੁਰੂ ਕੀਆਂ ਵਿਚਾਰਾਂ ਨਾਲ ਕੱਟਦੇ ਹੀ ਨਹੀਂ, ਤੇ ਇਹਦੇ ਅੰਦਰ ਤੇ ਹੋਰ ਮੈਲ ਜੰਮੀ ਜਾਂਦੀ ਆ। ਮਨ ਨੂੰ ਸਾਫ਼ ਕਰਨ ਵਾਸਤੇ ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਵਹਿਣੇ। ਭਾਈ ਅਸਲ ਵਿੱਚ ਉਹ ਜੀਵਾਤਮਾ ਕਰਕੇ ਸੋਹਣੇ ਹੋ ਜਾਂਦੇ ਆ। ਸਰੀਰ ਭਾਵੇਂ ਉਹਨਾਂ ਦਾ ਕੋਝਾ ਕਮਲਾ ਹੋਵੇ, ਪਰ ਨਾ ਰੂਹ ਕਰਕੇ ਉਹ ਇੰਨੇ ਕੁ ਗੁਰਮੁਖੋ ਪਿਆਰੇ ਹੋ ਜਾਂਦੇ ਆ। ਪਿਛਲੇ ਦਿਨੀ ਭਾਈ ਸਾਹਿਬ ਭਾਈ ਸੁਥਰੇ ਸ਼ਾਹ ਜੀ ਦਾ ਜ਼ਿਕਰ ਆਪ ਜੀਆਂ ਨਾਲ ਕੀਤਾ। ਮਾਂ ਬਾਪ ਨੇ, ਦਾਈ ਨੇ ਜਨਮ ਦਵਾਇਆ ਤੇ ਮਾਂ ਬਾਪ ਨੂੰ ਸੱਦ ਕਹਿੰਦੀ, ਤੁਹਾਨੂੰ ਲੋਕ ਟਿਚਰਾਂ ਕਰਨਗੇ, ਲੋਕਾਂ ਨੇ ਕਹਿਣਾ ਇਹ ਕੀ ਜੰਮਿਆ ਤੁਸੀਂ, ਸਾਰੀ ਜ਼ਿੰਦਗੀ ਤੁਹਾਨੂੰ ਲੋਕ ਤਾਨੇ ਮਿਹਣੇ ਦਿੰਦੇ ਰਹਿਣਗੇ। ਕਿਉਂ? ਜੰਮਦੇ ਦੇ ਮੁਖ ਵਿੱਚ ਦੋ ਟੇਢੇ ਦੰਦ, ਅੱਖਾਂ ਦੇ ਵਿੱਚ ਟੀਰ, ਰੰਗ ਸ਼ਾਹ ਕਾਲਾ, ਦੇਖਣ ਨੂੰ ਸੋਹਣਾ ਨਹੀਂ ਲੱਗਦਾ ਹੈ। ਤੇ ਮਾਂ ਬਾਪ ਇਸ ਗੱਲੋਂ ਡਰ ਗਏ ਵੀ ਲੋਕ ਕੀ ਕਹਿਣਗੇ, ਇਉਂ ਕਰੋ ਫਿਰ ਇਹਨੂੰ ਸੁੱਟਿਆ ਉਹ ਜੰਗਲ ਵਿੱਚ। ਲੋਕਾਂ ਦੇ ਤਾਨੇ ਜ਼ਰੂਰ ਲੈਣੇ ਆ, ਆਪੇ ਕੋਈ ਕੁੱਤਾ ਬਿੱਲਾ ਖਾ ਜਾਊਗਾ, ਸਮਾਪਤ ਹੋਊਗਾ ਕੰਮ, ਠੀਕ ਆ। ਜਿਨ੍ਹਾਂ ਨੇ ਜਨਮ ਦਿੱਤਾ ਉਹ ਇਹ ਉਹਨਾਂ ਦੀ ਸੋਚ ਆ ਜੀ। ਕਿਉਂ ਲੋਕ ਟਿਚਰਾਂ ਨਾ ਕਰਨ, ਲੋਕਾਂ ਅੱਗੇ ਮਖੌਲ ਨਾ ਬਣੀਏ। ਤੇ ਬੱਚੇ ਨੂੰ ਰੋਣ ਦੀ ਆਵਾਜ਼ ਦਾਤਾਰ ਛੇਵੇਂ ਗੁਰਦੇਵ ਮੀਰੀ ਪੀਰੀ ਦੇ ਮਾਲਕ ਵੱਡ ਜੋਧਾ ਪਰਉਪਕਾਰੀ ਦੇ ਕੰਨਾਂ ਵਿੱਚ ਪੈਂਦੀ ਆ। ਤੇ ਰਹਿਮਤਾਂ ਦਾ ਦਾਤਾ ਸਿੱਖਾਂ ਨੂੰ ਕਹਿੰਦਾ, ਸਿੱਖੋ ਦੇਖੋ ਬੱਚਾ ਕਿੱਥੇ ਰੋਂਦਾ। ਤੇ ਸਿੱਖ ਕੋਲ ਪਹੁੰਚੇ ਤੇ ਕਹਿੰਦੇ ਮਹਾਰਾਜ ਬੜਾ ਕੁਥਰਾ ਏ। ਤੇ ਕਿਉਂ? ਜਨਮ ਲੈਣ ਸਾਰ ਸੁੱਟ ਕੇ ਇਹਦੇ ਸਰੀਰ ਦੀ ਸਫਾਈ ਵੀ ਨਹੀਂ ਕੀਤੀ। ਸਿੱਖੋ ਇਹਦੇ ਸਰੀਰ ਨੂੰ ਸਾਫ਼ ਕਰੋ, ਲਿਆਓ ਸਾਡੇ ਕੋਲ ਇਹਨੂੰ। ਗੁਰਮੁਖੋ ਜਿਸ ਨੂੰ ਮਾਂ ਬਾਪ ਸੁੱਟ ਗਏ, ਇਹ ਕਹਿ ਕੇ ਵੀ ਇਹਦਾ ਰੰਗ ਰੂਪ ਨਹੀਂ ਸੋਹਣਾ, ਮੀਰੀ ਪੀਰੀ ਦੇ ਮਾਲਕ ਦੇ ਕਰ ਕਮਲਾਂ ਵਿੱਚ ਹੱਥਾਂ ਵਿੱਚ ਆਇਆ, ਗੋਦ ਵਿੱਚ ਆਇਆ। ਤੇ ਰਹਿਮਤਾਂ ਦਾ ਦਾਤਾ ਮੁਸਕਰਾ ਕੇ ਕਹਿੰਦਾ, ਉਹ ਸਿੱਖੋ ਇਹ ਕੁਥਰਾ ਨਹੀਂ, ਇਹ ਤੇ ਸੁਥਰਾ, ਜਿੰਨਾ ਇਹ ਸੁਥਰਾ ਇਹਦੇ ਤੁਲ ਤੇ ਕੋਈ ਹੋ ਹੀ ਨਹੀਂ ਸਕਦਾ। ਫਰਕ ਆ ਨਾ, ਸੰਸਾਰ ਨੇ ਕੀ ਵੇਖਿਆ ਚੰਮ, ਗੁਰੂ ਨੇ ਕੀ ਵੇਖਿਆ ਜੀਵਾਤਮਾ। ਇਹਦੀ ਆਤਮਾ ਬਹੁਤ ਉੱਚੀ ਸੁੱਚੀ ਆ। ਪਰ ਸੰਸਾਰ ਨੂੰ ਆਤਮਾ ਤੋਂ ਕੀ ਲੈਣਾ ਜੀ, ਜੰਮਣ ਵਾਲਿਆਂ ਨੇ ਨਹੀਂ ਇਸ ਗੱਲ ਨੂੰ ਤੇ ਮੰਨਿਆ। ਇਸ ਕਰਕੇ ਗੁਰਮੁਖੋ ਇੱਕ ਨਹੀਂ, ਅਸ਼ਟਾਵਕਰ ਨੂੰ ਪੜ੍ਹ ਲਿਓ, ਜਿਸ ਸਮੇਂ ਤੁਰਦਾ ਤੇ ਸਰੀਰ ਦੇ ਵਿੱਚ 8 ਵਿਕ੍ਰਿਤੀਆਂ ਪੈਦਾ ਹੁੰਦੀਆਂ, ਵਿੰਗਾ ਟੇਢਾ। ਪਰ ਵਿਦਵਾਨ ਇੰਨਾ ਕਿ ਗੁਰਮੁਖੋ ਰਾਜੇ ਨੂੰ ਗਿਆਨ ਕਰਾਉਣ ਵਾਸਤੇ ਮਹਿਲ ਤੱਕ ਪਹੁੰਚਿਆ।
ਗੁਰਮੁਖੋ, ਸਰੀਰਾਂ ਦਾ ਇੱਥੇ ਰੌਲਾ ਨਹੀਂ, ਇੱਥੇ ਜੀਵਾਤਮਾ ਦਾ ਰੌਲਾ, ਜਿੰਦ ਕਿਹਨੇ ਸੋਹਣੀ ਬਣਾਈ ਆ। ਕਿਉਂਕਿ ਗੁਰੂ ਸਰੀਰ ਦੇ ਵੇਖਦਾ ਹੋਵੇ ਫਿਰ ਤੇ ਹੋ ਸਕਦਾ ਵੀ ਕਾਲੇ ਰੰਗ ਵਾਲਿਆਂ ਨੂੰ ਗੁਰੂ ਨੇੜੇ ਹੀ ਨਾ ਆਉਣ ਦਿੰਦਾ ਹੋਵੇ ਵੀ ਚਲੋ ਭਾਈ ਭੱਜੋ ਤੁਸੀਂ, ਇਦਾਂ ਥੋੜ੍ਹਾ ਆ। ਗੁਰੂ ਗੁਰਮੁਖੋ ਜੀਵਾਤਮਾ ਤੇ ਭਾਵਨਾ ਵੇਖਦਾ। ਗੁਰੂ ਘਰ ਦਾ ਵੇਦ ਵਿਆਸ ਸ਼੍ਰੀਮਾਨ ਭਾਈ ਸਾਹਿਬ ਭਾਈ ਗੁਰਦਾਸ ਆਪਣੀ ਰਸਨਾ ਤੋਂ ਫਰਮਾਨ ਕਰਦਾ, ਉਹ ਗੁਰਮੁਖੋ, ਭਾਵਨੀ ਭਗਤ ਕੌਡੀ ਅਗਰ ਭਾਗ ਰਾਖੈ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਗੁਰੂ ਸਰੀਰ ਨਹੀਂ ਵੇਖਦਾ, ਗੁਰੂ ਭਾਵਨਾ ਵੇਖਦਾ। ਭਾਵਨੀ ਭਗਤ ਕੌਡੀ ਅਗਰ ਭਾਗ ਰਾਖੈ। ਗੁਰੂ ਚਰਨਾਂ ਵਿੱਚ ਕਹਿੰਦੇ ਸਰੀਰ ਨਹੀਂ, ਭਾਵਨਾ, ਭਾਵਨਾ ਜੀ, ਕੌਡੀ ਅਗਰ ਭਾਗ ਰਾਖੈ। ਜੇ ਕੌਡੀ ਵੀ ਗੁਰੂ ਨੂੰ ਭਾਵਨਾ ਨਾਲ ਕਿਤੇ ਭੇਟ ਕੀਤੀ ਤੇ ਗੁਰੂ ਨੇ ਉਸ ਕੌਡੀ ਨੂੰ ਇੰਨਾ ਮਾਣ, ਇੰਨਾ ਸਨਮਾਨ ਦਿੱਤਾ ਜਿਵੇਂ ਤਿੰਨ ਲੋਕ ਦਾ ਧਨ ਹੁੰਦਾ। ਪੜ੍ਹ ਲਿਓ ਭਾਈ ਗਰੀਬੂਦਾਸ ਜੀ ਦਾ ਇਤਿਹਾਸ। ਤੇ ਦੂਜੇ ਪਾਸੇ ਚੰਮ ਵੀ ਸੋਹਣਾ ਤੇ ਨਗੀਨਾ ਵੀ ਬੇਸ਼ਕੀਮਤੀ ਆ, ਗੋਦਾਵਰੀ ਦਾ ਕੰਢਾ, ਨਾਂਦੇੜ ਦੀ ਧਰਤੀ। ਮਨ ਵਿੱਚ ਹੰਕਾਰ ਆਇਆ, ਗੁਰੂ ਤੇ ਸਾਧੂ ਆ, ਗੁਰੂ ਤੇ ਫਕੀਰ ਆ, ਗੁਰੂ ਨੇ ਤੇ ਇਹੋ ਜਿਹਾ ਨਗੀਨਾ ਦੇਖਿਆ ਹੀ ਨਹੀਂ ਹੋਣਾ। ਅੱਜ ਗੁਰੂ ਗੋਬਿੰਦ ਸਿੰਘ ਨੂੰ ਨਗੀਨਾ ਭੇਟ ਕਰਦਾ ਬਹਾਦਰ ਸ਼ਾਹ। ਹੰਕਾਰ ਦੇ ਨਾਲ ਗੁਰੂ ਚਰਨਾਂ ਵਿੱਚ ਗਿਆ ਤੇ ਗੁਰਮੁਖੋ ਜਾ ਕੇ ਨਗੀਨਾ ਭੇਟ ਕੀਤਾ ਤੇ ਰਹਿਮਤਾਂ ਦੇ ਦਾਤੇ ਨੇ ਆਪਣੇ ਕਰ ਕਮਲਾਂ ਵਿੱਚ ਲਿਆ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਰਹਿਮਤਾਂ ਦੇ ਦਾਤੇ ਨੇ ਆਸਣ ਤੇ ਬੈਠਿਆਂ ਵਗਾ ਗੋਦਾਵਰੀ ਚ ਮਾਰਿਆ। ਚੰਮ ਤੇ ਸੋਹਣਾ ਸੀ, ਚੰਮ ਦਾ ਤਾਂ ਨਹੀਂ ਸੀ ਕਾਲਾ, ਪਰ ਜੀਵਾਤਮਾ ਜਿਹੜੀ ਹੈ ਇਹ ਅਹੰਕਾਰ ਨਾਲ ਭਰੀ ਹੋਈ ਸੀ। ਅਤ ਗਰਵੈ ਮੋਹਿ ਫਾਕੀ ਤੂੰ, ਅੰਦਰ ਬੜਾ ਹੰਕਾਰ ਸੀ। ਕਿਉਂ ਗੁਰੂ ਨੇ ਇਹੋ ਜਿਹਾ ਨਗੀਨਾ ਦੇਖਿਆ ਨੂੰ ਜਾਂ ਮੈਂ ਭੇਟਾ ਕਰਨਾ, ਆਪਣੇ ਖਜ਼ਾਨੇ ਚੋਂ ਖਾਸ ਲੈ ਕੇ ਆਇਆ ਸੀ। ਇਸ ਕਰਕੇ ਗੁਰਮੁਖੋ, ਗੁਰੂ ਚੰਮ ਨਹੀਂ, ਗੁਰੂ ਜੀਵਾਤਮਾ ਤੱਕਦਾ, ਗੁਰੂ ਭਾਵਨਾ ਤੱਕਦਾ। ਤੇ ਜਿਹੜਾ ਭਾਵਨਾ ਦੇ ਨਾਲ ਉਹਨੂੰ ਪਿਆਰ ਕਰੇ, ਚਰਨ ਸ਼ਰਨ ਗੁਰ ਏਕ ਬੈਂਡਾ ਜਾਏ ਚੱਲ, ਸਤਿਗੁਰ ਕੋਟ ਬੈਂਡਾ ਆਗੈ ਹੋਏ ਲੇਤ ਹੈ। ਪ੍ਰੇਮ ਭਾਵਨਾ ਦੇ ਨਾਲ ਕੋਈ ਕਦਮ ਪੱਟ ਲੇ ਗੁਰਮੁਖੋ ਦੇ ਦਰ ਘਰ ਨੂੰ, ਤੇ ਗੁਰੂ ਕਰੋੜਾਂ ਕਦਮ ਅੱਗੇ ਲੈਣ ਵਾਸਤੇ ਪਹੁੰਚ ਜਾਂਦਾ। ਗੁਰੂ ਤੇ ਗੁਰਮੁਖੋ ਕੋਹੜੀਆਂ ਨੂੰ ਵੀ ਪਿਆਰ ਕਰਦਾ, ਕੋਹੜੀਆਂ ਨੂੰ ਆਪਾਂ ਕਰ ਲਾਂਗੇ? ਆਪਾਂ ਤੇ ਚੰਮ ਵੇਖਣ ਵਾਲੇ ਆ। ਦੀਪਾਲਪੁਰ ਦਾ ਕੋਹੜੀ ਤੇ ਬਾਪੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਮਰਦਾਨਿਆ ਦੇਖਾ ਇਹ ਛੰਨ ਦਾ ਮਾਲਕ ਹੈ ਅੰਦਰ ਜੀ ਮਹਾਰਾਜ। ਮਰਦਾਨਾ ਜੀ ਗਏ ਤੇ ਨੱਕ ਫੜ ਬਾਹਰ ਆਏ। ਮਹਾਰਾਜ ਆਪਣੇ ਨਾਲ ਨਾ ਮਖੌਲ ਕੀਤਾ ਲੋਕਾਂ ਨੇ। ਮਰਦਾਨਾ ਜੀ ਕਿਉਂ? ਸਤਿਗੁਰੂ ਜੀ ਇਹ ਤੇ ਕਿਸੇ ਕੋਹੜੀ ਦੀ ਛੰਨ ਆ, ਹਾਏ ਕੁਰਲਾਹਟ ਆ ਰਹੀ ਹੈ ਮਹਾਰਾਜ, ਅੰਦਰੋਂ ਬਦਬੂ ਮਾਰੀ ਜਾਂਦੀ ਆ। ਮਰਦਾਨਿਆ ਲਿਆ ਇਸ ਕੋਹੜੀ ਨੂੰ ਬਾਹਰ ਲਿਆ ਮਹਾਰਾਜ। ਸਤ ਵਚਨ ਬਾਹਰ ਕੱਢਿਆ ਮਰਦਾਨਿਆ, ਤਾਰ ਛੇੜ ਬਾਣੀ ਆਈ ਆ। ਧਨਾਸਰੀ ਮਹੱਲਾ ਪਹਿਲਾ। ਜੀਉ ਤਪਤ ਹੈ ਵਾਰੋ ਵਾਰ, ਤਪ ਤਪ ਖਪੈ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲ ਲਾਇ। ਰਹਿਮਤਾਂ ਦੇ ਦਾਤੇ ਨੇ ਗੁਰਮੁਖੋ ਸ਼ਬਦ ਉਚਾਰਨ ਕੀਤਾ। ਜਿਉਂ-ਜਿਉਂ ਦੀਪਾਲਪੁਰ ਦਾ ਕੋਹੜੀ ਸ਼ਬਦ ਸੁਣਦਾ ਤੇ ਕੋਹੜ ਦਾ ਰੋਗ ਜਿਹੜਾ ਗੁਰੂ ਰਹਿਮਤ ਕਰਕੇ ਨਿਵਾਰਨ ਕਰਦੇ ਆ। ਗੁਰੂ ਸਮਰੱਥ ਹੈ ਜੀ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਉਹਦੇ ਕੀਤੇ ਤੇ ਤਰਕ ਕੁਤਰਕ ਆਪਾਂ ਨਹੀਂ ਕਰਦੇ, ਕਰੀ ਜਾਣ ਜਿਹੜੇ ਕਰਦੇ ਆਏ, ਕਿਵੇਂ ਹੋ ਜੂ, ਉਹ ਕਿਵੇਂ ਹੋ ਜੂ, ਆਪਾਂ ਨਹੀਂ ਕਰਦੇ। ਕਿਉਂ? ਗੁਰੂ ਗੁਰਮੁਖੋ ਸਰੀਰ ਨਹੀਂ ਕੱਲਾ, ਗੁਰੂ ਨਿਰੰਕਾਰ ਦੀ ਜੋਤ ਆ। ਗੁਰੂ ਘਰ ਦਾ ਵੇਦ ਵਿਆਸ ਬਾਪੂ ਨਾਨਕ ਜੀਆਂ ਦੇ ਪ੍ਰਗਟ ਹੋਣ ਦੇ ਉੱਪਰ ਫਰਮਾਨ ਕਰਦਾ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਪ੍ਰਗਟਿਆ ਗੁਰੂ ਨਾਨਕ, ਜਨਮਿਆ ਨਹੀਂ ਹੈ, ਜਨਮ ਉਹ ਤੇ ਮਰਨ ਵੀ ਆ। ਤੇ ਗੁਰੂ ਸ਼ਬਦ ਆ ਜੀ, ਗੁਰੂ ਸਰੀਰ ਨਹੀਂ ਹੈ, ਗੁਰੂ ਸਰੀਰ ਦੀ ਮਰਿਆਦਾ 'ਚ ਉਹਨੂੰ ਬੰਨੋ ਨਾ। ਇਸ ਕਰਕੇ ਜਿਵੇਂ ਜਿਵੇਂ ਸ਼ਬਦ ਉਚਾਰਨ ਕਰਦੇ ਆ, ਸੁਣਤੇ ਪੁਨੀਤ, ਤੇ ਗੁਰਮੁਖੋ ਸੁਣ ਕੇ ਪਵਿੱਤਰ ਹੋਈ ਜਾਂਦਾ ਅੰਦਰ। ਆਪਾਂ ਕਹਾਂਗੇ ਅਸੀਂ ਵੀ ਸੁਣਦੇ ਆਂ, ਆਪਾਂ ਕੰਨ ਕਰਕੇ ਸੁਣਦੇ ਆਂ, ਮਨ ਤੇ ਕਿਤੇ ਹੋਰ ਹੀ ਤੁਰਿਆ ਫਿਰਦਾ ਗੁਰਮੁਖੋ। ਪਵਿੱਤਰ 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 ਪੁਨੀਤ। ਗੁਰਮੁਖੋ ਸੁਣਨ ਵਾਲੇ 'ਚ ਕਿਤੇ ਸਰੋਤੇ ਦਾ ਗੁਣ ਹੋਵੇ ਤੇ ਬਾਪੂ ਬਾਣੀ ਅੰਦਰ ਕਹਿੰਦਾ ਤਿੰਨ ਗੁਣਾ ਵੱਧ ਫਲ ਆ ਸੁਣਨ ਵਾਲੇ ਨੂੰ। ਪਰ ਕਿੱਥੇ ਜੀ, ਸਾਡਾ ਤੇ ਧਿਆਨ ਹੀ ਨਹੀਂ ਹੈ। ਸੁਣਨ ਦਾ ਅਰਥ ਮੰਨਣਾ, ਤੇ ਜਿਨ੍ਹਾਂ ਨੇ ਗੁਰਮੁਖੋ ਸੁਣ ਕੇ ਮੰਨਿਆ ਭਲਾ ਉਹਨਾਂ ਦਾ ਹੀ ਹੁੰਦਾ। ਬਾਪੂ ਨੇ ਤੇ ਦੀਪਾਲਪੁਰ ਦੇ ਕੋਹੜੀ ਨਾਲ ਵੀ ਨਫ਼ਰਤ ਨਹੀਂ ਕੀਤੀ। ਆਪਾਂ ਪਿਆਰ ਕਰ ਲਾਂਗੇ? ਨਾ ਨਾ ਨਾ, ਆਪਾਂ ਤੇ ਮੂੰਹ ਦੂਜੇ ਪਾਸੇ ਕਰਕੇ ਨੱਕ ਤੇ ਰੱਖ ਕੇ ਕੱਪੜਾ ਤੇ ਫੇਰ ਲੰਘਾਂਗੇ। ਇਹ ਆਪਣੇ ਹਾਲਾਤ ਆ। ਗੁਰੂ ਚੰਮ ਨਹੀਂ ਵੇਖਦਾ, ਗੁਰੂ ਨੇ ਵੇਖਿਆ ਤਾਂ ਭਲਾ ਹੋਣਾ ਚਾਹੀਦਾ। ਪ੍ਰੇਮੇ ਕੋਹੜੀ ਦਾ ਇਤਿਹਾਸ ਪੜ੍ਹ ਲਿਓ। ਰਹਿਮਤਾਂ ਦਾ ਦਾਤਾ ਬਜ਼ੁਰਗ ਬਾਪੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ। ਗਿਆ ਕਛੋਟਾ ਲੱਧਾ ਫੇਰ, ਬਸ ਇਹੋ ਗਾਉਂਦਾ ਰਹਿੰਦਾ ਸੀ। ਦਰਬਾਰ ਦੇ ਬਾਹਰ ਬੈਠਾ ਤੇ ਸਰੀਰ ਵੱਲ ਝਾਕਿਆ ਵੀ ਨਹੀਂ ਸੀ ਜਾਂਦਾ, ਝਾਕਿਆ ਕਿਉਂ? ਸਰੀਰ ਕੋਹੜੀ ਹੋਇਆ ਸੀ ਤੇ ਸਰੀਰ ਚੋਂ ਪੀਕ ਵਗਦੀ ਸੀ। ਲੰਘਣ ਵਾਲੇ ਮੂੰਹ ਦੂਜੇ ਪਾਸੇ ਕਰ ਲੈ, ਦੇਖਿਆ ਨਹੀਂ ਜਾਂਦਾ ਬਈ। ਤੇ ਗੁਰੂ ਗੁਰਮੁਖੋ ਸਰੀਰ ਦੇ ਕੋਹੜੀਆਂ ਨੂੰ ਤੇ ਨੌ ਵਰਨੌ ਕਰਨਾ, ਜਿਹੜੇ ਮਨ ਕਰਕੇ ਕੋਹੜੀ ਹੋਏ ਪਏ ਆ, ਗੁਰੂ ਤੇ ਉਹਨਾਂ ਨੂੰ ਵੀ ਬਖਸ਼ਦਾ। ਜੇ ਦਾਤੂ ਆ ਕੇ ਲੱਤ ਮਾਰ ਦਿੰਦਾ ਨਾ, ਤੇ ਗੁਰੂ ਉਸ ਮਨ ਦੇ ਕੋਹੜੀ ਗੁਰੂ ਕੇ ਸਾਹਿਬਜ਼ਾਦੇ ਦਾ ਚਰਨ ਫੜ ਕੇ ਕਹਿੰਦਾ, ਤੁਸੀਂ ਗੁਰੂ ਕੇ ਪੁੱਤਰ ਹੋ, ਕਿਤੇ ਮੇਰੇ ਬੁੱਢੇ ਹੱਡਾਂ ਦੇ ਨਾਲ ਤੁਹਾਡੇ ਚਰਨਾਂ ਤੇ ਸੱਟ ਤੇ ਨਹੀਂ ਵੱਜੀ। ਮਨ ਦਾ ਕੋਹੜ ਵੀ ਨਿਵਾਰਨ ਕਰਕੇ ਰੱਖ ਦਿੱਤਾ। ਇਸ ਕਰਕੇ ਗੁਰਮੁਖੋ ਗੁਰੂ ਸਰਵੱਗੇ ਆ, ਇੱਥੇ ਸਾਨੂੰ ਦੱਸ ਰਹੇ ਆ, ਬੇਸ਼ੱਕ ਤੁਸੀਂ ਮਿੱਠੀਆਂ ਮਿੱਠੀਆਂ ਗੱਲਾਂ ਕਰਨ ਵਾਲੇ ਹੋ, ਬੇਸ਼ੱਕ ਤੁਹਾਡੇ ਕੋਲੇ ਬੜੇ ਤਰ੍ਹਾਂ ਦੇ ਜਾਲ ਆ, ਸਭ ਨੂੰ ਫਸਾ ਲੈਂਦੇ ਹੋ, ਪਰ ਸੱਚ ਜਾਣੋ ਅੰਦਰੋਂ ਤੁਹਾਡਾ ਹਾਲਾਤ ਜਿਹੜੇ ਆ ਉਹ ਗੁਰਮੁਖੋ ਇਦਾਂ ਦੇ ਆ। ਆਪਾਂ ਬਹੁਤਾਤ ਇਸੇ ਰੋਗ ਨਾਲ ਗਰਸੇ ਹੋਏ ਆ।
ਜਾਂ ਤੇ ਹੰਕਾਰ ਵਿੱਚ ਆਪਾਂ ਤੇ ਜਾਂ ਆਪਾਂ ਮੋਹ ਵਿੱਚ ਫਸੇ ਹੋਏ ਆ, ਬਸ। ਇਸ ਤੋਂ ਵੱਧ ਅੱਗੇ ਤੋਂ ਦੂਜਾ ਕੋਈ ਸਾਨੂੰ ਕਾਮ ਦਾ ਰੋਗ ਤੇ ਬਾਅਦ ਚ ਕੇ ਸਿੱਟੂਗਾ, ਇਹ ਸਾਨੂੰ ਪਹਿਲਾਂ ਹੀ ਨੱਪੀ ਫਿਰਦੇ ਆ। ਇਸ ਕਰਕੇ ਭਾਈ ਇਹਨਾਂ ਰੋਗਾਂ ਦਾ ਨਿਵਾਰਣ ਗੁਰੂ ਕੇ ਬਚਨਾਂ ਦੇ ਨਾਲ ਹੋਣਾ ਤੇ ਰਹਿਮਤਾਂ ਦਾ ਦਾਤਾ ਇਹਨਾਂ ਦੋ ਪੰਕਤੀਆਂ ਦੇ ਅੰਦਰ ਸਮਾਜ ਨੂੰ ਸ਼ੀਸ਼ਾ ਵਿਖਾਉਂਦਾ, ਭਾਈ ਕਿਸੇ ਦੂਜੇ ਵੱਲ ਨਾ ਤੱਕੋ, ਆਓ ਆਪਾਂ ਆਪਣੇ ਮਨ ਨੂੰ ਸਾਫ਼ ਕਰੀਏ। ਕਿਵੇਂ ਸਾਫ਼ ਹੋਊਗਾ? ਜੇ ਇਹਨੂੰ ਸਾਫ਼ ਕਰਨਾ ਤੇ ਗੁਰਮੁਖੋ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਫਿਰ ਇਹਦੇ ਵਾਸਤੇ ਮਿਹਨਤਾਂ ਮੁਸ਼ੱਕਤਾਂ ਘਾਲਣਾ, ਕਮਾਈਆਂ ਕਰਨੀਆਂ ਪੈਣੀਆਂ। ਕੌਣ ਕਰੂ? ਕੋਈ ਦੂਜਾ ਕਰ ਲਵੇ, ਅਸੀਂ ਤਾਂ ਬਸ ਪੈਰੀਂ ਹੱਥ ਲਾ ਕੇ ਬੋਲ ਲੈ ਲਈਏ ਉਹ ਤੋਂ, ਐਦਾਂ ਥੋੜਾ ਮਿਲੂਗਾ ਗੁਰਮੁਖੋ, ਕਮਾਈ ਕਰਨੀ ਪੈਣੀ ਆ। ਨਾਮ ਦੇ ਵਿੱਚ ਰਤਿਆਂ ਦਾ ਸਤਿਕਾਰ ਆ, ਉਹਨਾਂ ਨੂੰ ਗੁਰਮੁਖੋ ਬੜਾ ਮਾਣ ਸਨਮਾਨ ਆ ਬਾਣੀ ਅੰਦਰ। ਪਰ ਕਿਤੇ ਬਾਪੂ ਨੇ ਇਹ ਨਹੀਂ ਕਿਹਾ ਵੀ ਕੋਈ ਤੁਹਾਨੂੰ ਆਪਣੇ ਕੀਤੇ ਹੋਏ ਚੋਂ ਹੀ ਦੇ ਜੂਗਾ ਨਾ। 12 ਮਾਹਾਂ ਆਏ ਮਹੀਨੇ ਪੜ੍ਹਦੇ ਆ ਤੇ ਗੁਰਮੁਖੋ 12 ਮਾਹਾਂ ਦੀ ਬਾਣੀ ਅੰਦਰ ਬਾਪੂ ਸੁਚੇਤ ਕਰਦਾ, ਸਾਵਧਾਨ, ਵਿੱਚ ਨਾ ਕੋਈ ਕਰ ਸਕੈ ਕਿਸ ਥੈ ਰੋਵੈ ਰੋਜ, ਕੀਤਾ ਕਿਛੂ ਨਾ ਹੋਵਈ ਲਿਖਿਆ ਧੁਰ ਸੰਜੋਗ। ਐ ਜੀਵ ਸਾਵਧਾਨ, ਦੇਖ ਜੋ ਕੁਝ ਤੂੰ ਲਿਖ ਰਿਹਾ ਤੇ ਪ੍ਰਮਾਤਮਾ ਨਹੀਂ ਲਿਖਦਾ। ਇਹ ਗੱਲ ਵੱਲ ਧਿਆਨ ਰੱਖਿਓ ਗੁਰਮੁਖੋ, ਪ੍ਰਮਾਤਮਾ ਕਦੇ ਨਹੀਂ ਲਿਖਦਾ। ਲਿਖਿਆ ਬਾਣੀ ਅੰਦਰ? ਹਾਂਜੀ ਲਿਖਿਆ ਹੋਇਆ। ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪਨੜੈ ਗਿਰੀਵਾਨ ਮਹਿ ਸਿਰ ਨੀਵਾਂ ਕਰ ਦੇਖ। ਕੀ ਦੇਖਾਂਗੇ ਗੁਰਮੁਖੋ? ਦਿਨ ਰਾਤ ਕਮਾਇਂਦੜੋ ਸੋ ਆਇਓ ਮਾਥੈ, ਜਿਸ ਪਾਸ ਲੁਕਾਇੰਦੜੋ ਸੋ ਵੇਖੀ ਸਾਥੈ। ਜੋ ਕੁਝ ਤੂੰ ਦਿਨ ਰਾਤ ਕਰ ਰਿਹਾ, ਦਿਨ ਰਾਤ ਕਮਾਇੰਦੜੋ, ਦਿਨ ਰਾਤ ਤੇਰੀ ਸੋਚਣੀ ਵਿੱਚ ਹੱਥਾਂ ਪੈਰਾਂ ਦੇ ਨਾਲ, ਜ਼ੁਬਾਨ ਦੇ ਨਾਲ ਜੋ ਕੁਝ ਤੂੰ ਕਰ ਰਿਹਾ, ਸੋ ਆਇਓ ਮਾਥੈ, ਉਹ ਤੇਰੇ ਮਸਤਕ ਤੇ ਭਾਗ ਬਣ ਕੇ ਆ ਰਹੇ ਆ। ਸਾਵਧਾਨ, ਇਹ ਪ੍ਰਮਾਤਮਾ ਨਹੀਂ ਲਿਖਦਾ ਫਰੀਦਾ, ਜੇ ਤੂੰ ਅਕਲ ਲਤੀਫ ਫਰੀਦਾ, ਉਹ ਮੇਰੇ ਮਨਾ, ਜੇ ਤੂੰ ਸੋਹਣੀ ਸਮਝ ਦਾ ਮਾਲਕ ਆ ਨਾ, ਤੇਰੇ ਕੋਲ ਦਾਨਿਸ਼ਮੰਦੀ ਹੈ ਥੋੜੀ ਬਹੁਤੀ, ਤੇ ਫਿਰ ਇਉਂ ਕਰ, ਕਾਲੇ ਲਿਖ ਨਾ ਲੇਖ ਕਿਸੇ ਬਾਬਤ, ਨਾ ਮੰਦਾ ਚਿਤਵੀਂ, ਨਾ ਕਿਸੇ ਦਾ ਕਰੀਂ ਤੇ ਨਾ ਹੀ ਜ਼ਬਾਨ ਤੋਂ ਕਿਸੇ ਨੂੰ ਮੰਦਾ ਆਖੀਂ। ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ। ਦੇਖ ਲੈ, ਤਨ ਮਨ ਸਾਰਾ ਫਿੱਕਾ ਹੋ ਜਾਊਗਾ। ਇਸ ਕਰਕੇ ਕਰਮ ਆਪਣੇ ਆ, ਸੋ ਇਹੋ ਸਾਡੇ ਭਾਗ ਬਣੀ ਜਾਂਦੇ ਆ। ਅਸੀਂ ਵੀ ਕਰਮ ਲਿਖਦੇ ਆ ਤੇ ਲਿਖਿਆ ਧੁਰ ਸੰਜੋਗ ਜਿਹੜਾ ਕੁਛ ਸਾਡੇ ਧੁਰ ਅੰਦਰੋਂ ਕਿਸੇ ਬਾਬਤ ਚੱਲ ਰਿਹਾ ਨਾ ਗੁਰਮੁਖੋ, ਇਹੀਓ ਸਾਨੂੰ ਭੁਗਤਣਾ ਪੈਣਾ। ਇਹ ਬਾਪੂ ਨੇ ਬਕਾਇਦਾ ਦਰਜ ਕੀਤਾ ਹੋਇਆ ਬਾਣੀ ਅੰਦਰ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਰਹਿਮਤ ਕਰਨ, ਆਪਾਂ ਵੀ ਇਸ ਰੋਗ ਦੀ ਨਿਵਰਤੀ ਗੁਰੂ ਵੈਦ ਕੋਲੋਂ ਕਰਵਾ ਲਈਏ। ਇਸ ਰੋਗ ਦੀ ਦਵਾ ਗੁਰੂ ਕੋਲ ਆ। ਗੁਰੂ ਗ੍ਰੰਥ ਔਰ ਗੁਰੂ ਪੰਥ ਦੇ ਚਰਨੀ ਹਾਜ਼ਰ ਹੋ ਜਾਈਏ ਤੇ ਫਿਰ ਗੁਰੂ ਗ੍ਰੰਥ ਔਰ ਗੁਰੂ ਪੰਥ ਸਾਡੇ ਤੇ ਤਰਸ ਕਰਕੇ ਸਾਨੂੰ ਬਖਸ਼ੂਗਾ। ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ। ਆਪਣਾ ਇਹ ਗਰਭ ਦਾ, ਅਹੰਕਾਰ ਦਾ ਰੋਗ ਜਿਹੜਾ ਇਹ ਸਮਾਪਤ ਹੋ ਜਾਊਗਾ। ਰਹਿੰਦੀਆਂ ਵਿਚਾਰਾਂ ਜਿੱਦਾਂ ਮੇਰੇ ਮਾਲਕ ਨੇ ਸਮਾਂ ਔਰ ਸਵਾਸ ਬਖਸ਼ੇ, ਆਪ ਜੀਆਂ ਦੇ ਚਰਨਾਂ 'ਚ ਅਗਲੇਰੀਆਂ ਬੇਨਤੀਆਂ। ਰਹਾਉ ਦੇ ਬੰਦ ਨੂੰ ਸਾਂਝਾ ਕਰਦਿਆਂ ਗੁਰਮੁਖੋ ਨੇ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਰਹਿਮਤ ਕਰਨ, ਸਭ ਦੀ ਹਾਜ਼ਰੀ ਆਪਣੇ ਦਰ ਕਰ ਪ੍ਰਵਾਨ ਕਰਨ, ਸਭ ਦੀ ਝੋਲੀ ਵਿੱਚ ਨਾਮਦਾਨ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਆਓ ਆਨੰਦ ਸਾਹਿਬ ਦੀ ਬਾਣੀ ਦਾ ਪਾਠ, ਸਤਿਗੁਰੂ ਸੱਚੇ ਪਾਤਸ਼ਾਹ ਮਾਲਕ ਜੀਆਂ ਦੇ ਚਰਨਾਂ 'ਚ ਅਰਦਾਸ ਬੇਨਤੀ, ਪਾਵਨ ਪਵਿੱਤਰ ਹੁਕਮ ਸਰਵਣ ਕਰੀਏ। ਪਿਆਰ ਅਦਬ ਸਹਿਤ ਫਤਿਹ ਗਜਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।